ਵੱਡੀ ਖਬਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਹੁਣ SGPC ਦੇ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਸਰਕਾਰ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ। ਤੇ ਦੂਜੇ ਪਾਸੇ ਦੱਸ ਦਈਏ ਕਿ ਕਾਫੀ ਲੰਮੇ ਸਮੇਂ ਤੋਂ ਜੋ ਜੇਲ੍ਹ ਦੇ ਵਿੱਚ ਬੰਦ ਨੇ ਬੰਦੀ ਸਿੰਘ, ਬੱਤੀ ਸਾਲਾਂ ਦਾ ਸਮਾਂ ਹੋ ਗਿਆ ਹੈ ਤੇ ਉਹਨਾਂ ਨੂੰ ਲੈ ਕੇ ਵੀ ਸਰਕਾਰ ਨੇ ਚੁੱਪ ਵੱਟੀ ਹੋਈ ਹੈ ਤੇ ਜਿਸ ਨੂੰ ਲੈ ਕੇ ਕਈ ਸਿੰਘ ਹਜੇ ਤੱਕ ਬਾਹਰ ਨਹੀਂ ਆਏ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦੀ ਸ਼ਰੇਆਮ ਧੱਕੇਸ਼ਾਹੀ ਸਿੱਖ ਜਥੇਬੰਦੀਆਂ ਦੇ ਨਾਲ ਹੋ ਰਹੀ ਹੈ। ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਗੱਲ ਕਰੀਏ ਤਾਂ SGPC ਦੇ ਵੱਲੋਂ ਜਿਹੜੇ ਕਿ ਇਸ ਗੱਲ ਨੂੰ ਲੈ ਕੇ ਹੁਣ ਕਿਹਾ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਅਤੇ ਬਾਕੀ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ ਤੇ ਵੱਡੀ ਮੰਗ ਕੀਤੀ ਹੈ, ਅਪੀਲ ਹੈ ਜਿਹੜੀ ਕਿ ਉਹ ਵੀ ਕੀਤੀ ਹੈ। ਤੇ ਦੂਜੇ ਪਾਸੇ ਦੱਸ ਦਈਏ ਕਿ ਹਰਜਿੰਦਰ ਧਾਮੀ ਦੇ ਵੱਲੋਂ ਬਿਆਨ ਦੇ ਕੇ ਸਰਕਾਰ ਦਾ ਵਿਰੋਧ ਵੀ ਕੀਤਾ ਗਿਆ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹਰਜਿੰਦਰ ਧਾਮੀ ਦਾ ਹੋਰ ਕੀ ਕਹਿਣਾ ਹੈ।
ਲਈ ਆ ਤੇ ਮੈਂ ਸਮਝਦਾ ਜਿਹੜਾ ਦੋ ਲੱਖ ਦੀ ਵੋਟ, ਦੋ ਲੱਖ ਤੋਂ ਉੱਤੇ ਵੋਟ ਦੇ ਜਿੱਤਿਆ ਤੇ ਲੋਕਾਂ ਨੇ ਭਾਰੀ ਸਮਰਥਨ ਦਿੱਤਾ ਆ, ਤੇ ਸਰਕਾਰਾਂ ਨੂੰ ਵੀ ਚਾਹੀਦਾ ਇਹਦੇ ਬਾਰੇ ਗੌਰ ਕਰਨ ਪਈ ਜਿਹੜਾ ਲੋਕਾਂ ਨੇ ਐਡਾ ਵੱਡਾ ਉਹਨੂੰ ਵਰਡਿਕਟ ਦਿੱਤਾ ਆ, ਉਹਦਾ ਸਤਿਕਾਰ ਕਰਨਾ ਚਾਹੀਦਾ ਤੇ ਰਿਹਾ ਕਰਨਾ ਚਾਹੀਦਾ। ਬੰਦੀ ਸਿੰਘਾਂ ਲਈ ਸਾਡਾ ਬਹੁਤ ਤਨਦੇਹੀ ਦੇ ਨਾਲ ਲਗਾਤਾਰ ਜ਼ੋਰ ਜਾਰੀ ਆ, ਪਰ ਜਿਸਲੇ ਸਰਕਾਰ ਜਿਹੜੀ ਰਿਹਾ ਕਰਨੇ ਹੋਣ, ਉਹ ਉਹੀ ਤੁਹਾਡੇ ਮਤਲਬ ਕਹਿ ਲਓ ਵੀ ਪਿਆਸੇ ਹੋ ਜਾਣ ਵੀ ਨਹੀਂ ਛੱਡਣੇ ਜੇ ਉਹਨਾਂ ਨੇ। ਮੈਂ ਤਾਂ ਵੈਸੇ ਅੱਜ ਵੀ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਇਹ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੇ ਜਿਹੜਾ ਵਾਅਦਾ ਕੀਤਾ ਸੀ, ਉਹ ਵਾਅਦਾ ਪੂਰਾ ਕਰਨਾ ਚਾਹੀਦਾ। ਪਰ ਸਾਡੇ ਯਤਨ ਕਰਨ ਦੇ ਬਾਵਜੂਦ ਵੀ ਹੁਣ ਕੁਛ ਆ ਪਿੱਛੇ ਐਮਪੀ ਸਾਹਿਬ ਉਹਨਾਂ ਦੇ ਜਿਹਨਾਂ ਨੂੰ ਹਾਰ ਗਏ ਸੀ, ਵਜ਼ੀਰ ਬਣਾਇਆ, ਉਹਨਾਂ ਨੇ ਵੀ ਬਿਆਨ ਇਹ ਦਿੱਤੇ ਆ ਵੀ ਜੀ ਮੈਂ ਵੀ ਇਹ 'ਚ ਸਹਾਈ ਹੋਊਂਗਾ। ਤੇ ਮੈਂ ਸਮਝਦਾ ਇਹ ਹਿਊਮਨ ਰਾਈਟਸ ਦੀ ਵਾਇਓਲੇਸ਼ਨ ਵੀ ਆ, ਔਰ ਮੋਰ ਦੈਨ that ਉਹ ਜਿਹੜੀ ਇਹਨਾਂ ਨੂੰ ਸਜ਼ਾ ਹੋਈ ਸੀ ਲਾਈਫ ਇੰਪ੍ਰਿਜ਼ਨਮੈਂਟ, ਆਮ ਕਰਕੇ ਲੋਕ ਵੀਹ ਸਾਲਾਂ 'ਚ ਵੀਹ ਸਾਲ ਮੈਕਸੀਮਮ ਹੁੰਦੇ ਆ, ਤੇ ਹੁਣ ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਚੌਂਤੀ ਚੌਂਤੀ ਸਾਲ ਹੋ ਚੱਲੇ ਆ, ਉਨੱਤੀ ਉਨੱਤੀ ਸਾਲ ਹੋ ਚੱਲੇ ਆ, ਤੇ ਇਹਨਾਂ ਨੂੰ ਪ੍ਰਾਇਓਰਟੀ ਦੇ ਉੱਤੇ ਜਿਹੜਾ ਬਣਦਾ ਹੱਕ ਇਹਨਾਂ ਦਾ ਆ, ਉਹ ਹੱਕ ਇਹਨਾਂ ਨੂੰ ਦੇਣਾ ਚਾਹੀਦਾ ਤੇ ਰਿਹਾ ਕਰ ਲਈ ਆ। ਤੇ ਮੈਂ ਸਮਝਦਾ ਜਿਹੜਾ ਦੋ ਲੱਖ ਦੀ ਵੋਟ, ਦੋ ਲੱਖ ਤੋਂ ਉੱਤੇ ਵੋਟ ਦੇ ਜਿੱਤਿਆ ਤੇ ਲੋਕਾਂ ਨੇ ਭਾਰੀ ਸਮਰਥਨ ਦਿੱਤਾ ਆ, ਤੇ ਸਰਕਾਰਾਂ ਨੂੰ ਵੀ ਚਾਹੀਦਾ ਇਹਦੇ ਬਾਰੇ ਗੌਰ ਕਰਨ ਪਈ ਜਿਹੜਾ ਲੋਕਾਂ ਨੇ ਐਡਾ ਵੱਡਾ ਉਹਨੂੰ ਵਰਡਿਕਟ ਦਿੱਤਾ ਆ, ਉਹਦਾ ਸਤਿਕਾਰ ਕਰਨਾ ਚਾਹੀਦਾ ਤੇ ਰਿਹਾ ਕਰਨਾ ਚਾਹੀਦਾ। ਬੰਦੀ ਸਿੰਘਾਂ ਲਈ ਸਾਡਾ ਬਹੁਤ ਤਨਦੇਹੀ ਦੇ ਨਾਲ ਲਗਾਤਾਰ ਜ਼ੋਰ ਜਾਰੀ ਆ, ਪਰ ਜਿਸਲੇ ਸਰਕਾਰ ਜਿਹੜੀ ਰਿਹਾ ਕਰਨੇ ਹੋਣ, ਉਹ ਉਹੀ ਤੁਹਾਡੇ ਮਤਲਬ ਕਹਿ ਲਓ ਵੀ ਪਿਆਸੇ ਹੋ ਜਾਣ ਵੀ ਨਹੀਂ ਛੱਡਣੇ ਜੇ ਉਹਨਾਂ ਨੇ। ਮੈਂ ਤਾਂ ਵੈਸੇ ਅੱਜ ਵੀ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਇਹ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੇ ਜਿਹੜਾ ਵਾਅਦਾ ਕੀਤਾ ਸੀ, ਉਹ ਵਾਅਦਾ ਪੂਰਾ ਕਰਨਾ ਚਾਹੀਦਾ।
ਪਰ ਸਾਡੇ ਯਤਨ ਕਰਨ ਦੇ ਬਾਵਜੂਦ ਵੀ ਹੁਣ ਕੁਛ ਆ ਪਿੱਛੇ ਐਮਪੀ ਸਾਹਿਬ ਉਹਨਾਂ ਦੇ ਜਿਹਨਾਂ ਨੂੰ ਹਾਰ ਗਏ ਸੀ, ਵਜ਼ੀਰ ਬਣਾਇਆ, ਉਹਨਾਂ ਨੇ ਵੀ ਬਿਆਨ ਇਹ ਦਿੱਤੇ ਆ ਵੀ ਜੀ ਮੈਂ ਵੀ ਇਹ 'ਚ ਸਹਾਈ ਹੋਊਂਗਾ। ਤੇ ਮੈਂ ਸਮਝਦਾ ਇਹ ਹਿਊਮਨ ਰਾਈਟਸ ਦੀ ਵਾਇਓਲੇਸ਼ਨ ਵੀ ਆ, ਔਰ ਮੋਰ ਦੈਨ that ਉਹ ਜਿਹੜੀ ਇਹਨਾਂ ਨੂੰ ਸਜ਼ਾ ਹੋਈ ਸੀ ਲਾਈਫ ਇੰਪ੍ਰਿਜ਼ਨਮੈਂਟ, ਆਮ ਕਰਕੇ ਲੋਕ ਵੀਹ ਸਾਲਾਂ 'ਚ ਵੀਹ ਸਾਲ ਮੈਕਸੀਮਮ ਹੁੰਦੇ ਆ, ਤੇ ਹੁਣ ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਚੌਂਤੀ ਚੌਂਤੀ ਸਾਲ ਹੋ ਚੱਲੇ ਆ, ਉਨੱਤੀ ਉਨੱਤੀ ਸਾਲ ਹੋ ਚੱਲੇ ਆ, ਤੇ ਇਹਨਾਂ ਨੂੰ ਪ੍ਰਾਇਓਰਟੀ ਦੇ ਉੱਤੇ ਜਿਹੜਾ ਬਣਦਾ ਹੱਕ ਇਹਨਾਂ ਦਾ ਆ, ਉਹ ਹੱਕ ਇਹਨਾਂ ਨੂੰ ਦੇਣਾ ਚਾਹੀਦਾ ਤੇ ਰਿਹਾ ਕਰ ਲਈ ਆ। ਤੇ ਮੈਂ ਸਮਝਦਾ ਜਿਹੜਾ ਦੋ ਲੱਖ ਦੀ ਵੋਟ, ਦੋ ਲੱਖ ਤੋਂ ਉੱਤੇ ਵੋਟ ਦੇ ਜਿੱਤਿਆ ਤੇ ਲੋਕਾਂ ਨੇ ਭਾਰੀ ਸਮਰਥਨ ਦਿੱਤਾ ਆ, ਤੇ ਸਰਕਾਰਾਂ ਨੂੰ ਵੀ ਚਾਹੀਦਾ ਇਹਦੇ ਬਾਰੇ ਗੌਰ ਕਰਨ ਪਈ ਜਿਹੜਾ ਲੋਕਾਂ ਨੇ ਐਡਾ ਵੱਡਾ ਉਹਨੂੰ ਵਰਡਿਕਟ ਦਿੱਤਾ ਆ, ਉਹਦਾ ਸਤਿਕਾਰ ਕਰਨਾ ਚਾਹੀਦਾ ਤੇ ਰਿਹਾ ਕਰਨਾ ਚਾਹੀਦਾ। ਬੰਦੀ ਸਿੰਘਾਂ ਲਈ ਸਾਡਾ ਬਹੁਤ ਤਨਦੇਹੀ ਦੇ ਨਾਲ ਲਗਾਤਾਰ ਜ਼ੋਰ ਜਾਰੀ ਆ, ਪਰ ਜਿਸਲੇ ਸਰਕਾਰ ਜਿਹੜੀ ਰਿਹਾ ਕਰਨੇ ਹੋਣ, ਉਹ ਉਹੀ ਤੁਹਾਡੇ ਮਤਲਬ ਕਹਿ ਲਓ ਵੀ ਪਿਆਸੇ ਹੋ ਜਾਣ ਵੀ ਨਹੀਂ ਛੱਡਣੇ ਜੇ ਉਹਨਾਂ ਨੇ। ਮੈਂ ਤਾਂ ਵੈਸੇ ਅੱਜ ਵੀ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਇਹ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੇ ਜਿਹੜਾ ਵਾਅਦਾ ਕੀਤਾ ਸੀ, ਉਹ ਵਾਅਦਾ ਪੂਰਾ ਕਰਨਾ ਚਾਹੀਦਾ। ਪਰ ਸਾਡੇ ਯਤਨ ਕਰਨ ਦੇ ਬਾਵਜੂਦ ਵੀ ਹੁਣ ਕੁਛ ਆ ਪਿੱਛੇ ਐਮਪੀ ਸਾਹਿਬ ਉਹਨਾਂ ਦੇ ਜਿਹਨਾਂ ਨੂੰ ਹਾਰ ਗਏ ਸੀ, ਵਜ਼ੀਰ ਬਣਾਇਆ, ਉਹਨਾਂ ਨੇ ਵੀ ਬਿਆਨ ਇਹ ਦਿੱਤੇ ਆ ਵੀ ਜੀ ਮੈਂ ਵੀ ਇਹ 'ਚ ਸਹਾਈ ਹੋਊਂਗਾ। ਤੇ ਮੈਂ ਸਮਝਦਾ ਇਹ ਹਿਊਮਨ ਰਾਈਟਸ ਦੀ ਵਾਇਓਲੇਸ਼ਨ ਵੀ ਆ, ਔਰ ਮੋਰ ਦੈਨ that ਉਹ ਜਿਹੜੀ ਇਹਨਾਂ ਨੂੰ ਸਜ਼ਾ ਹੋਈ ਸੀ ਲਾਈਫ ਇੰਪ੍ਰਿਜ਼ਨਮੈਂਟ, ਆਮ ਕਰਕੇ ਲੋਕ ਵੀਹ ਸਾਲਾਂ 'ਚ ਵੀਹ ਸਾਲ ਮੈਕਸੀਮਮ ਹੁੰਦੇ ਆ, ਤੇ ਹੁਣ ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਚੌਂਤੀ ਚੌਂਤੀ ਸਾਲ ਹੋ ਚੱਲੇ ਆ, ਉਨੱਤੀ ਉਨੱਤੀ ਸਾਲ ਹੋ ਚੱਲੇ ਆ, ਤੇ ਇਹਨਾਂ ਨੂੰ ਪ੍ਰਾਇਓਰਟੀ ਦੇ ਉੱਤੇ ਜਿਹੜਾ ਬਣਦਾ ਹੱਕ ਇਹਨਾਂ ਦਾ ਆ, ਉਹ ਹੱਕ ਇਹਨਾਂ ਨੂੰ ਦੇਣਾ ਚਾਹੀਦਾ ਤੇ ਰਿਹਾ।